ਨਹੀਂ, ਕੱਲ੍ਹ ਅਸੀਂ ਦੌਰਾ ਨਹੀਂ ਕੀਤਾ। ਕੱਲ੍ਹ ਅਸੀਂ ਮੌਕ ਡਰਿਲ ਵੀ ਕੀਤੀ ਹੈ ਵੀ ਜੇਕਰ ਕੋਈ ਇੱਦਾਂ ਦੇ ਹਾਲਾਤ ਬਣ ਜਾਂਦੇ ਆ ਤੇ ਸਾਡਾ ਕੀ ਰਿਸਪੌਂਸ ਹੋਏਗਾ।
ਜੀ।
ਔਰ ਮੈਂ ਸਾਰੇ Ludhiana ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਬਿਲਕੁਲ ਤਿਆਰ ਹੈ ਔਰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। Everything is under control.
ਜੀ।
ਜਿਹੜਾ ਵਾਟਰ ਲੈਵਲ ਹੈ, ਉਹ ਸੇਫ ਲੈਵਲ ਤੋਂ ਕਾਫੀ ਥੱਲੇ ਚੱਲ ਰਿਹਾ ਹੈ, ਦਸ ਹਜ਼ਾਰ ਦੇ ਨੇੜੇ ਤੇੜੇ ਚੱਲ ਰਿਹਾ, ਜਦੋਂ ਕਿ ਸਾਡਾ ਸੇਫ ਲੈਵਲ ਉਸ ਤੋਂ ਪੰਜ ਗੁਣਾ ਤੋਂ ਵੀ ਵੱਧ ਹੈਗਾ।
ਜੀ। ਜੀ।
ਤੇ ਨਥਿੰਗ ਟੂ ਵਰੀ। ਔਰ ਸਾਰੇ ਪਿੰਡਾਂ ਦਾ ਦੌਰਾ ਕੀਤਾ, ਉੱਥੇ ਜਿੱਥੇ ਜਿੱਥੇ ਵੀ ਸਾਡੇ ਵਲਨਰੇਬਲ ਪੁਆਇੰਟਸ ਹੈ, ਜਿੱਥੇ ਬਰੀਚਿਸ ਵਗੈਰਾ ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਸਾਲਾਂ ਦੇ ਵਿੱਚ ਹੁੰਦੇ ਗਏ ਹੈ, ਪਿੰਡ ਵਾਸੀਆਂ ਦੇ ਨਾਲ ਉੱਥੇ ਵਿਜ਼ਿਟ ਕੀਤਾ, ਦੌਰਾ ਕੀਤਾ, ਸਾਰੇ ਤਿਆਰੀਆਂ ਦਾ ਜਾਇਜ਼ਾ ਲਿਆ। ਸਭ ਕੁਝ ਓਕੇ ਹੈ, ਸਭ ਕੁਝ ਠੀਕ ਹੈ ਬਿਲਕੁਲ। ਨਹੀਂ, ਕੱਲ੍ਹ ਅਸੀਂ ਦੌਰਾ ਨਹੀਂ ਕੀਤਾ। ਕੱਲ੍ਹ ਅਸੀਂ ਮੌਕ ਡਰਿਲ ਵੀ ਕੀਤੀ ਹੈ ਵੀ ਜੇਕਰ ਕੋਈ ਇੱਦਾਂ ਦੇ ਹਾਲਾਤ ਬਣ ਜਾਂਦੇ ਆ ਤੇ ਸਾਡਾ ਕੀ ਰਿਸਪੌਂਸ ਹੋਏਗਾ।
ਜੀ।
ਔਰ ਮੈਂ ਸਾਰੇ Ludhiana ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਬਿਲਕੁਲ ਤਿਆਰ ਹੈ ਔਰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। Everything is under control.
ਜੀ।
ਜਿਹੜਾ ਵਾਟਰ ਲੈਵਲ ਹੈ, ਉਹ ਸੇਫ ਲੈਵਲ ਤੋਂ ਕਾਫੀ ਥੱਲੇ ਚੱਲ ਰਿਹਾ ਹੈ, ਦਸ ਹਜ਼ਾਰ ਦੇ ਨੇੜੇ ਤੇੜੇ ਚੱਲ ਰਿਹਾ, ਜਦੋਂ ਕਿ ਸਾਡਾ ਸੇਫ ਲੈਵਲ ਉਸ ਤੋਂ ਪੰਜ ਗੁਣਾ ਤੋਂ ਵੀ ਵੱਧ ਹੈਗਾ।
ਜੀ। ਜੀ।
ਤੇ ਨਥਿੰਗ ਟੂ ਵਰੀ। ਔਰ ਸਾਰੇ ਪਿੰਡਾਂ ਦਾ ਦੌਰਾ ਕੀਤਾ, ਉੱਥੇ ਜਿੱਥੇ ਜਿੱਥੇ ਵੀ ਸਾਡੇ ਵਲਨਰੇਬਲ ਪੁਆਇੰਟਸ ਹੈ, ਜਿੱਥੇ ਬਰੀਚਿਸ ਵਗੈਰਾ ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਸਾਲਾਂ ਦੇ ਵਿੱਚ ਹੁੰਦੇ ਗਏ ਹੈ, ਔਰ ਪਿੰਡ ਵਾਸੀਆਂ ਦੇ ਨਾਲ ਉੱਥੇ ਵਿਜ਼ਿਟ ਕੀਤਾ, ਦੌਰਾ ਕੀਤਾ, ਸਾਰੇ ਤਿਆਰੀਆਂ ਦਾ ਜਾਇਜ਼ਾ ਲਿਆ। ਸਭ ਕੁਝ ਓਕੇ ਹੈ, ਸਭ ਕੁਝ ਠੀਕ ਹੈ ਬਿਲਕੁਲ।
ਸਰ, ਲੋਕਾਂ ਨੂੰ ਕਿਸ ਤਰ੍ਹਾਂ ਦਾ ਸੂਚਿਤ ਕੀਤਾ ਜਾ ਰਿਹਾ ਡਰਿਲ ਦੇ ਦੌਰਾਨ ਤੇ ਕੀ ਕੀ ਸਮਝਾਇਆ ਜਾ ਰਿਹਾ, ਜੇਕਰ ਅਗਰ ਪਾਣੀ ਦਾ ਪੱਧਰ ਵੱਧਦਾ ਹੋਇਆ ਆਉਣ ਵਾਲੇ ਕੁਝ ਸਮੇਂ ਦੇ ਵਿੱਚ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਵਾ ਵੀਹ ਤੋਂ ਲੈ ਕੇ ਚੌਵੀ ਤੱਕ, ਤੇ ਉਸ ਨੂੰ ਲੈ ਕੇ ਕੀ ਪ੍ਰਬੰਧ ਤੁਸੀਂ ਸਮਝਾਏ ਗਏ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਦੇਖੋ, ਕਈ ਇਹਦੇ ਵਿੱਚ ਕਈ ਡਿਪਾਰਟਮੈਂਟ ਇਨਵੋਲਵ ਹੁੰਦੇ ਆ ਔਰ ਕਈ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਕਿ ਸਭ ਤੋਂ ਪਹਿਲਾਂ ਤਾਂ ਗੁਰਦੁਆਰੇ ਸਾਹਿਬ ਤੋਂ ਮੁਨਾਦੀ ਕਰਾ ਕੇ ਅਲਰਟ, ਇੱਕ ਤਾਂ ਸਾਡੇ ਹੋਟਲਾਈਨ ਨੰਬਰ ਇੱਥੇ ਕੰਟਰੋਲ ਰੂਮ ਦੇ ਵਿੱਚ ਨੰ ਕਾਲ ਆਉਂਦੀ ਹੈ। ਕਾਲ ਦਾ ਜਾਣ ਤੋਂ ਬਾਅਦ ਅਸੀਂ ਸਾਰੇ ਪਿੰਡਾਂ ਨੂੰ ਅਲਰਟ ਕਰਦੇ ਹਾਂ, ਮੁਨਾਦੀ ਕਰਦੇ ਹਾਂ। ਮੁਨਾਦੀ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਜੇ ਸੀ ਬੀ ਵਗੈਰਾ ਉੱਥੇ ਡਿਪਲੋਇਡ ਨੇ, ਉੱਥੇ ਰੱਖੀਆਂ ਹੋਈਆਂ ਹਾਇਰ ਕਰਕੇ, ਔਰ ਉੱਥੇ ਸੈਂਡ ਬੈਗਸ ਰੱਖੇ ਹੋਏ ਆ। ਸਾਡੇ ਕੋਲ ਲੱਖ ਤੋਂ ਉੱਤੇ ਸੈਂਡ ਬੈਗਸ ਅਸੀਂ ਔਨ ਸਪੋਟਸ ਰੱਖੇ ਹੋਏ ਹੈ। ਉੱਥੇ ਚੌਵੀ ਘੰਟਿਆਂ ਦੀ ਡਿਊਟੀ ਲਾਈ ਹੋਈ ਹੈ ਮੁਲਾਜ਼ਮਾਂ ਦੀ, ਤਾਂ ਕਿ ਜਿੱਦਾਂ ਹੀ ਕੋਈ ਸਾਨੂੰ ਲੱਗਦਾ ਵੀ ਕੋਈ ਵੀ ਖਤਰੇ ਦੀ ਘੰਟੀ ਵੱਜਦੀ ਹੈ, ਨਾਲ ਦੇ ਨਾਲ ਹੀ ਜੇ ਸੀ ਬੀ ਜਿਹੜਾ ਹੈਗਾ ਉਹਨੂੰ ਸੈਂਡ ਬੈਗਸ ਨੂੰ ਥੱਲੇ ਸਿੱਟ ਦਿੰਦੀ ਹੈ ਔਰ ਥੱਲੇ ਸਿੱਟ ਕੇ ਉਹਨੂੰ ਬੰਨ ਨੂੰ, ਬਰੀਚ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ, ਨਰੇਗਾ ਦੀ ਲੇਬਰ ਔਰ ਨਰੇਗਾ ਦੀ ਵੀ, ਬੀ ਡੀ ਪੀ ਓ ਦਾ ਵੀ ਸਾਰਾ ਅਮਲਾ ਜਮਲਾ ਅਸੀਂ ਇਨਵੋਲਵ ਕਰਦੇ ਹਾਂ। ਨਾਲ ਹੀ ਅਸੀਂ ਫੋਰੈਸਟ ਡਿਪਾਰਟਮੈਂਟ ਨੂੰ ਵੀ ਇਨਵੋਲਵ ਕਰਦੇ ਹਾਂ। ਜੇ ਫਲੋ ਕਾਫੀ ਜ਼ਿਆਦਾ ਵੱਧ ਜਾਂਦਾ ਹੈ ਤੇ ਉਹ ਫਿਰ ਅਸੀਂ ਉਹ ਪੋਪੂਲਰ ਦੇ ਟਰੀ ਵੀ ਆਇਡੈਂਟੀਫਾਈ ਕੀਤੇ ਹੋਏ, ਜੇ ਜੋ ਮੌਕੇ 'ਤੇ ਸਾਨੂੰ ਅਸੀਂ ਵੱਢ ਕੇ ਉਹਨਾਂ ਨੂੰ, ਉਹਨਾਂ ਦੇ ਵੀ ਅਸੀਂ ਪ੍ਰੋਟੈਕਸ਼ਨ ਜਿਹੜਾ ਹੈਗਾ ਅਸੀਂ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਪਿੰਡ ਵਾਲਿਆਂ ਨੂੰ ਲੈ ਕੇ ਬੱਸਾਂ ਦੇ ਵਿੱਚ ਫੈਰੀ ਵੀ।
ਕੱਲ ਮੌਕ ਡਰਿਲ ਦੇ ਦੌਰਾਨ ਪਿੰਡ ਵਾਸੀਆਂ ਨੂੰ ਕੀ ਸੂਚਿਤ ਕੀਤਾ ਗਿਆ? ਕਿਉਂਕਿ ਛੋਟੇ ਛੋਟੇ ਬੱਚੇ ਹੁੰਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਦਰਿਆ ਦੇ ਕੋਲ ਜਾ ਕੇ ਖੇਡਦੇ ਨੇ ਤਾਂ ਕੋਈ ਕਰਦੇ ਨੇ। ਉਹਨਾਂ ਨੂੰ ਕੀ ਸੂਚਿਤ ਕੀਤਾ, ਸਰਪੰਚਾਂ ਨੂੰ ਕੀ ਸੂਚਿਤ ਕੀਤਾ ਵੇ?
ਉਹਨਾਂ ਨੂੰ ਇਹੀ ਸੂਚਿਤ ਕੀਤਾ ਗਿਆ ਕਿ ਤੁਸੀਂ ਸਾਨੂੰ ਸ- ਸਾਰੇ ਜਿਹੜੇ ਹੈਗੇ ਜਾਣੂ ਹੈ, ਤੁਸੀਂ ਇੱਥੇ ਕਾ- ਕਾਫੀ ਸਾਲਾਂ ਤੋਂ ਪੁਰਾਣੇ ਵਸਨੀਕ ਹੈਗੇ ਇੱਥੋਂ ਦੇ, ਔਰ ਤੁਸੀਂ ਆਪਣੇ ਬੱਚਿਆਂ ਨੂੰ, ਜਵਾਕਾਂ ਨੂੰ ਬਸ ਅਲਰਟ ਤੇ ਰਹੋ। ਕੋਈ ਘਬਰਾਉਣ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਵੀ ਕੋਈ ਚਿਕ- ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਸੇਫਟੀ ਲੈਵਲ ਤੋਂ ਪਾਣੀ ਕਾਫੀ ਥੱਲੇ ਚੱਲਦਾ ਪਿਆ ਹੈ and everything is under control, ਔਰ ਪਾਣੀ ਜਿਹੜਾ ਹੈਗਾ ਰੈਗੂਲਰਲੀ ਜਿਹੜਾ ਹੈ ਚੱਲ ਰਿਹਾ ਔਰ ਸੇਫ ਲੈਵਲ ਤੇ ਹੀ ਚੱਲ ਰਿਹਾ। ਤੇ ਆਪਣੇ ਬੱਚਿਆਂ ਨੂੰ, ਜਵਾਕਾਂ ਨੂੰ, ਫੈਮਲੀਆਂ ਨੂੰ, ਸਭ ਨੂੰ ਅਲਰਟ ਤੇ ਕਰੋ, ਸੇਫ ਰਹੋ, ਮਤਲਬ ਸਤਰਕ ਰਹੋ ਬਸ।
ਕੋਈ ਐਨਡੀ ਐਨਡੀਆਰਐਫ ਦੀ ਟੀਮ ਵੀ ਅਲਰਟ ਤੇ ਹੈ, ਕੋਈ ਅ, ਤਿਆਰ ਕੀਤੀ ਗਈ ਹੈ, ਅਲੱਗ ਤੋਂ ਟੀਮ ਬਣਾਈ ਗਈ ਕੋਈ ਪ੍ਰਸ਼ਾਸਨ ਦੀ?
ਨਹੀਂ, ਪ੍ਰਸ਼ਾਸਨ ਦੀ ਟੀਮਾਂ ਤਾਂ ਬਣੀਆਂ ਹੋਈਆਂ।
ਜੀ।
ਐਨਡੀਆਰਐਫ ਦੀ ਟੀਮ ਜਦੋਂ ਸਾਨੂੰ ਲੱਗਦਾ ਹੈ ਕਿ ਐਨਡੀਆਰਐਫ ਦੀ ਟੀਮ ਸਟੈਂਡ ਬਾਏ ਹੈ, ਜਦੋਂ ਵੀ ਸਾਨੂੰ ਲੱਗੇਗਾ, they will come within hours.
ਜੀ।